ਇੱਕ ਪਾਸੇ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ ਤੇ ਦੂਜੇ ਪਾਸੇ ਡੋਪ ਟੈਸਟ ਜਾਲੀ ਪਾਸ ਕਰਾਉਣ ਲਈ ਅਫਸਰਾਂ ਤੇ ਦਬਾਅ ਬਣਾਇਆ ਜਾ ਰਿਹਾ ਹੈ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਕਹਿ ਰਹੇ ਨੇ ਸੀਨੀਅਰ ਮੈਡੀਕਲ ਅਫਸਰ ਸਿਵਲ ਹਸਪਤਾਲ ਜਗਰਾਉਂ ਦੇ, ਜਿਨ੍ਹਾਂ ਨੇ ਚਿੱਠੀ ਲਿਖੀ ਹੈ ਸਿਵਲ ਸਰਜਨ ਸਾਹਿਬ ਲੁਧਿਆਣਾ ਨੂੰ, ਉਸ ਤੋਂ ਅੱਗੇ SSP Jagraon ਨੂੰ, ਉਸ ਤੋਂ ਅੱਗੇ ਜਿਹੜੇ ਲੁਧਿਆਣਾ ਦੇ ਜਿਹੜੇ ਸਿਵਲ ਸਰਜਨ ਵੱਲੋਂ ਇੱਕ ਕਮੇਟੀ ਕੀਤੀ ਗਈ ਆ ਉਹਨਾਂ ਨੂੰ, ਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਮੁੱਖ ਤੌਰ ਦੇ ਉੱਤੇ ਐਪਲੀਕੇਸ਼ਨ ਲਿਖੀ ਗਈ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਨੇ ਲਿਖਿਆ ਹੈ ਕਿ ਤੁਹਾਡੇ ਵਿਧਾਇਕ ਦਾ ਪਤੀ ਦਬਾਅ ਪਾਉਂਦਾ ਹੈ ਕਿ ਧੱਕੇ ਨਾਲ ਜਿਹੜੇ ਡੋਪ ਟੈਸਟ ਆ ਉਹ ਪਾਸ ਕੀਤੇ ਜਾਣ। ਵਿਧਾਇਕ ਦੇ ਪਤੀ ਕੌਣ ਹੈ? ਬੀਬੀ ਸਰਬਜੀਤ ਕੌਰ ਮਾਣੂਕੇ, ਜਿਹੜੇ ਕੋਠੀ ਨੂੰ ਲੈ ਕੇ ਚਰਚਾ ਦੇ ਵਿੱਚ, ਉਸ ਤੋਂ ਬਾਅਦ ਬੂਟਿਆਂ ਨੂੰ ਲੈ ਕੇ ਚਰਚਾ ਦੇ ਵਿੱਚ, ਤੇ ਹੁਣ ਮੁੜ ਤੋਂ ਉਹ ਚਰਚਾ ਦੇ ਵਿੱਚ ਆਏ ਨੇ ਉਹਨਾਂ ਦੇ ਪਤੀ ਕਿ ਉਹ ਦਬਾਅ ਪਾਉਂਦੇ ਨੇ ਜਿਹੜੇ ਹੈ ਸੀਨੀਅਰ ਮੈਡੀਕਲ ਅਫਸਰ SMO ਦੇ ਉੱਤੇ ਕਿ ਡੋਪ ਟੈਸਟ ਪਾਸ ਕੀਤੇ ਜਾਣ। ਅਸੀਂ ਨਹੀਂ ਕਹਿ ਰਹੇ, ਪੂਰੀ ਇਹ ਜਿਹੜੀ ਲੈਟਰ ਸਾਡੇ ਹੱਥ ਦੇ ਵਿੱਚ ਹੈ ਜਿਹੜੀ ਸੀਨੀਅਰ ਮੈਡੀਕਲ ਅਫਸਰ ਯਾਨੀ ਕਿ SMO ਵੱਲੋਂ ਲਿਖੀ ਗਈ ਹੈ ਮਾਣਯੋਗ ਮੁੱਖ ਮੰਤਰੀ ਨੂੰ। ਔਰ ਮੈਂ ਪੂਰੀ ਪਹਿਲਾਂ ਇੱਕ ਵਾਰ ਲੈਟਰ ਪੜ੍ਹ ਕੇ ਸੁਣਾਉਣਾ ਹੈ ਕਿ ਉਪਰੋਕਤ ਡੋਪ ਟੈਸਟ ਕਰਾਉਣ ਆਏ ਵਿਅਕਤੀ ਵੱਲੋਂ ਬਦਸਲੂਕੀ ਅਤੇ ਧਮਕੀਆਂ ਦੇਣ ਸੰਬੰਧੀ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ 27/8/2025 ਨੂੰ ਮੇਰੇ ਦਫ਼ਤਰ 'ਚ ਵਿਅਕਤੀ ਜਿਸ ਦਾ ਨਾਮ ਸਾਜਨ ਮਲਹੋਤਰਾ, ਪੁੱਤਰ ਸਵਰਗਵਾਸੀ ਰਕੇਸ਼ ਮਲਹੋਤਰਾ, ਮਕਾਨ ਨੰਬਰ ਇਹ ਅਸੀਂ ਨਹੀਂ ਦੱਸਾਂਗੇ, ਜਗਰਾਉਂ ਡੋਪ ਟੈਸਟ ਕਰਵਾਉਣ ਲਈ ਆਇਆ ਸੀ, ਜਿਸ ਨੇ ਮੇਰੇ ਨਾਲ ਬਦਸਲੂਕੀ ਕੀਤੀ, ਧਮਕੀਆਂ ਦਿੱਤੀਆਂ। ਮੈਂ ਇਸ ਦੀ ਲਿਖਤੀ ਰੂਪ ਵਿੱਚ ਸ਼ਿਕਾਇਤ 28/8/2025 ਨੂੰ ਸਿਵਲ ਸਰਜਨ ਲੁਧਿਆਣਾ ਅਤੇ ਮਾਣਯੋਗ SSP Jagraon ਨੂੰ ਉਹਨਾਂ ਦੀ ਦਫ਼ਤਰੀ ਈਮੇਲ ਤੇ ਭੇਜ ਦਿੱਤੀ ਸੀ, ਪਰੰਤੂ ਇਸ ਸ਼ਿਕਾਇਤ ਤੇ ਕੋਈ ਕਾਰਵਾਈ ਨਹੀਂ ਹੋਈ। ਇਸ ਦੇ ਉਲਟ ਸਾਜਨ ਮਲਹੋਤਰਾ ਵੱਲੋਂ ਮੇਰੇ ਤੇ ਝੂਠੇ ਤੇ ਬੇਬੁਨਿਆਦ ਦੋਸ਼ ਲਗਾ ਕੇ 30/8/2025 ਨੂੰ ਸ਼ਿਕਾਇਤ ਸਿਵਲ ਸਰਜਨ ਲੁਧਿਆਣਾ ਨੂੰ ਕੀਤੀ ਗਈ ਤੇ ਮੈਨੂੰ 12/9/2025 ਨੂੰ ਸਿਵਲ ਸਰਜਨ ਵੱਲੋਂ ਉਹਨਾਂ ਦੇ ਦਫ਼ਤਰ ਪੜਤਾਲੀਆ ਕਮੇਟੀ ਸਾਹਮਣੇ ਪੇਸ਼ ਹੋਣ ਦਾ ਜਿਹੜਾ ਲਈ ਕਿਹਾ ਗਿਆ। ਮੈਨੂੰ ਉਹ ਉਦੋਂ ਅੱਗੇ ਲਿਖਦੇ ਨੇ ਕਿ ਮੈਨੂੰ ਦੁੱਖ ਇਹ ਹੈ ਕਿ 28/8/2025 ਨੂੰ ਇੱਕ ਕਲਾਸ 1 ਗਜ਼ਟਿਡ ਅਫਸਰ ਵੱਲੋਂ ਪਹਿਲਾਂ ਕੀਤੀ ਗਈ ਸ਼ਿਕਾਇਤ ਤੇ ਕੋਈ ਕਾਰਵਾਈ ਨਹੀਂ, ਸਾਜਨ ਮਲਹੋਤਰਾ ਵੱਲੋਂ ਬਾਅਦ ਚ ਕੀਤੀ ਗਈ ਸ਼ਿਕਾਇਤ ਅਮਲ ਕਰ ਲਿਆ ਗਿਆ, ਕਿਉਂਕਿ ਇਸ ਵਿੱਚ ਮੌਜੂਦਾ ਵਿਧਾਇਕਾ ਦੇ ਪਤੀ ਦਾ ਪ੍ਰਭਾਵ। ਇਸ ਵਿਧਾਇਕਾ ਦੇ ਪਤੀ ਵੱਲੋਂ ਪਹਿਲਾਂ ਵੀ ਮੇਰੇ ਉੱਪਰ ਗਲਤ ਕੰਮ ਕਰਾਉਣ ਦਾ ਲਗਾਤਾਰ ਦਬਾਅ ਬਣਾਇਆ ਜਾਂਦਾ ਰਹਿੰਦਾ ਹੈ। ਮੈਂ ਆਪ ਜੀ ਨੂੰ ਯਕੀਨ ਦਿਵਾਉਂਦਾ ਹਾਂ ਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਮੈਂ ਸੱਚੇ ਅਤੇ ਨਿਧੜਕ ਸਿਪਾਹੀ ਦੇ ਰੂਪ ਵਿੱਚ ਆਪਣੀਆਂ ਸੇਵਾਵਾਂ ਅਤੇ ਯੋਗਦਾਨ ਪਾ ਰਿਹਾ ਹਾਂ, ਪਾਉਂਦਾ ਰਹਾਂਗਾ। ਆਪ ਜੀ ਵੱਲੋਂ ਨਿਮਰਤਾ ਸਹਿਤ ਬੇਨਤੀ ਕੀਤੀ ਹੈ ਕਿ ਮੈਨੂੰ ਇਸ ਸੰਬੰਧੀ ਇਨਸਾਫ ਦਿਵਾਇਆ ਜਾਵੇ। ਤਾਂ ਹੁਣ ਇੱਥੇ ਸਵਾਲ ਖੜੇ ਹੁੰਦੇ ਆ ਕਿ ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੇ ਹਾਂ, ਡੋਪ ਟੈਸਟ ਕਰਵਾਉਂਦੇ ਹਾਂ, ਕੀ ਇਸ ਤਰੀਕੇ ਨਾਲ ਡੋਪ ਟੈਸਟ ਪਾਸ ਕਰਵਾਏ ਜਾ ਰਹੇ ਨੇ? ਕੀ ਆਪਣਿਆਂ ਦੀਆਂ ਕੱਛ 'ਚ ਦੂਜਿਆਂ ਦੀਆਂ ਹੱਥ 'ਚ ਰੱਖੀਆਂ ਜਾ ਰਹੀਆਂ? ਕਿਉਂਕਿ ਇਹ ਸਵਾਲ ਅਸੀਂ ਨਹੀਂ, ਇਸੇ ਹੀ ਸਰਕਾਰ ਦੇ ਇੱਕ ਕਲਾਸ 1 ਗਜ਼ਟਡ ਅਫਸਰ ਨੇ ਉਠਾਇਆ ਹੈ ਕਿ ਕਿਸ ਤਰੀਕੇ ਦੇ ਨਾਲ ਵਿਧਾਇਕਾਂ ਦੇ ਪਤੀ ਉਹਨਾਂ ਦੇ ਉੱਪਰ ਦਬਾਅ ਪਾਉਂਦੇ ਨੇ। ਹੁਣ ਇੱਥੇ ਦੱਸ ਦਈਏ ਕਿ MLA ਦੇ ਘਰ ਵਾਲਿਆਂ ਦੇ ਚਰਚੇ ਤੁਸੀਂ ਸਾਰਿਆਂ ਨੇ ਸੁਣੇ ਹੈ। ਬੀਤੇ ਦਿਨ ਵੀ ਇੱਕ ਵਿਧਾਇਕ ਦੇ ਪਤੀ ਕਹਿੰਦੇ ਸੀ ਕਿ ਮੈਂ MLA ਦਾ ਘਰ ਵਾਲਾ ਹਾਂ, ਉਹ ਵੀ ਆਪਣੀ ਪਾਵਰ ਦਿਖਾਉਂਦੇ ਸੀ। ਇੱਥੇ ਵੀ MLA ਦੇ ਪਤੀ ਆਪਣੀ ਪਾਵਰ ਦਿਖਾ ਰਹੇ ਆ। ਤਾਂ ਹੁਣ ਸਵਾਲਾਂ ਦੇ ਘੇਰੇ 'ਚ ਘਿਰਦੀ ਜਾ ਰਹੀ ਆਮ ਆਦਮੀ ਪਾਰਟੀ ਤੇ ਉਹਨਾਂ ਦੇ ਵਿਧਾਇਕਾ। ਵਿਧਾਇਕਾ ਉਹੀ ਨੇ ਜਿਨ੍ਹਾਂ ਤੇ ਕੋਠੀ ਦੇ ਇਲਜ਼ਾਮ, ਬੂਟਿਆਂ ਦੇ ਇਲਜ਼ਾਮ ਤੇ ਮਾਈਨਿੰਗ ਦੇ ਇਲਜ਼ਾਮ, ਕਈ ਤਰੀਕੇ ਦੇ ਇਲਜ਼ਾਮ ਇਹਨਾਂ ਤੇ ਲੱਗੇ ਹੈ। ਤੇ ਹੁਣ ਇੱਕ ਵੱਡਾ ਇਲਜ਼ਾਮ ਲੱਗਿਆ ਗਿਆ ਕਿ ਧੱਕੇ ਨਾਲ ਦਬਾਅ ਪਾ ਕੇ ਡੋਪ ਟੈਸਟਾਂ ਨੂੰ ਸਹੀ ਕਰਵਾਉਣ ਦਾ ਇਲਜ਼ਾਮ। ਅਸੀਂ ਇਸ ਸੰਬੰਧੀ ਪੁਸ਼ਟੀ ਕਰਨ ਲਈ ਡਾਕਟਰ ਹਰਜੀਤ ਸਿੰਘ, ਜਿਹੜੇ ਕਿ ਸੀਨੀਅਰ ਮੈਡੀਕਲ ਅਫਸਰ ਨੇ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਉਹਨਾਂ ਨਾਲ ਫੋਨ ਤੇ ਗੱਲ ਵੀ ਕੀਤੀ, ਤਾਂ ਉਹਨਾਂ ਦਾ ਕਹਿਣਾ ਕਿ ਹਾਂ, ਇਹ ਮੈਂ ਸ਼ਿਕਾਇਤ ਕੀਤੀ ਹੈ, ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਜ਼ਿਆਦਾ ਬੋਲਣ ਤੋਂ ਉਹ ਇਨਕਾਰੀ ਰਹੇ, ਪਰ ਇਸ ਗੱਲ ਦੀ ਉਹਨਾਂ ਨੇ ਜ਼ਰੂਰ ਪੁਸ਼ਟੀ ਕੀਤੀ ਹੈ। ਤਾਂ ਕੀ ਹੁਣ ਯੁੱਧ ਨਸ਼ਿਆਂ ਵਿਰੁੱਧ ਸਿਰਫ ਮਾੜੇ ਬੰਦਿਆਂ ਲਈ ਹੈ, ਗਰੀਬਾਂ ਲਈ ਹੈ, ਉਹਨਾਂ ਤੇ ਦਬਾਅ ਪਾਉਣ ਲਈ ਹੈ, ਆਪਣਿਆਂ ਵੇਰੀ ਡੋਪ ਟੈਸਟ ਪਾਸ ਕਰਾਉਣ ਲਈ ਇਸ ਤਰੀਕੇ ਨਾਲ ਵਿਧਾਇਕ ਦਾ ਦਬਾਅ ਬਣਾਏ ਜਾ ਰਹੇ ਨੇ? ਤਾਂ ਹੁਣ ਇਸ ਗੱਲ ਤੇ ਕੀ ਪੰਜਾਬ ਦੇ ਮੁੱਖ ਮੰਤਰੀ, ਕੀ ਆਮ ਆਦਮੀ ਪਾਰਟੀ ਜਵਾਬ ਦੇਵੇਗੀ ਕਿ ਉਹਨਾਂ ਦੇ ਵਿਧਾਇਕਾਂ ਦੇ ਪਤੀ ਕਿਸ ਤਰੀਕੇ ਨਾਲ ਦਖਲਅੰਦਾਜ਼ੀ ਕਰ ਰਹੇ ਨੇ, ਕਿਸ ਤਰੀਕੇ ਨਾਲ ਅਫਸਰਾਂ ਨੂੰ ਪਰੇਸ਼ਾਨ ਕਰ ਰਹੇ ਨੇ, ਕਿਸ ਤਰੀਕੇ ਨਾਲ ਅਫਸਰਾਂ ਨੂੰ ਡਰਾ ਧਮਕਾ ਰਹੇ ਨੇ? ਕੀ ਇਸ ਗੱਲ ਦਾ ਜਵਾਬ ਹੈ ਉਹਨਾਂ ਕੋਲ? ਤਾਂ ਇਸ ਗੱਲ ਤੇ ਜਵਾਬ ਦੀ ਉਡੀਕ ਰਹੇਗੀ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ MLA ਸਾਹਿਬ ਦਾ ਵੀ ਇਹ ਤੇ ਪੱਖ ਲਿਆ ਜਾਵੇ, ਵਿਧਾਇਕਾਂ ਦਾ ਵੀ ਇਹ ਤੇ ਪੱਖ ਲਿਆ ਜਾਵੇ ਕਿ ਉਹਨਾਂ ਦਾ ਕੀ ਕਹਿਣਾ ਹੈ, ਉਹਨਾਂ ਦੇ ਪਤੀ ਤੇ ਜੋ ਇਲਜ਼ਾਮ ਲੱਗੇ ਹੈ ਉਹਨਾਂ ਦਾ ਉਸ ਤੇ ਕੀ ਕਹਿਣਾ ਹੈਗਾ। ਉਹ ਮੈਡਮ ਸਰਬਜੀਤ ਕੌਰ ਮਾਣੂਕੇ ਨੂੰ ਵੀ ਅਸੀਂ ਫੋਨ ਲਗਾਇਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਇਸ ਵਿਸ਼ੇ ਤੇ, ਉਹਨਾਂ ਦਾ ਪੱਖ ਵੀ ਜਾਣਦੇ ਹਾਂ।
ਹੈਲੋ,
ਸਤਿ ਸ਼੍ਰੀ ਅਕਾਲ ਜੀ MLA ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਐਮਐਲਏ ਸਾਹਿਬ, maninderjeet sidhu ਗੱਲ ਕਰ ਰਹੇ ਹਾਂ Lok Awaz TV ਤੋਂ ਜੀ।
ਹਾਂਜੀ ਮਨਿੰਦਰਜੀਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਇੱਕ ਨਾ ਜੀ ਦਫ਼ਤਰ ਸੀਨੀਅਰ ਮੈਡੀਕਲ ਅਫਸਰ ਸਿਵਲ ਹਸਪਤਾਲ ਜਗਰਾਉਂ ਦੀ ਇੱਕ ਚਿੱਠੀ ਬਾਹਰ ਆਈ ਹੈ ਜੀ, ਜਿਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਨੇ ਕਿ ਵਿਧਾਇਕਾਂ ਦੇ ਪਤੀ ਉਹਨਾਂ ਤੇ ਗਲਤ ਕੰਮ ਕਰਨ ਨੂੰ ਦਬਾਅ ਪਾਉਂਦੇ ਨੇ, ਉਹਨੇ ਸ਼ਿਕਾਇਤ ਕੀਤੀ ਹੈ ਮੁੱਖ ਮੰਤਰੀ ਨੂੰ ਜੀ।
ਇੱਕ ਮਿੰਟ ਬੇਟਾ। ਹਾਂਜੀ ਬੇਟੇ। ਮੁੱਖ ਮੰਤਰੀ ਨੂੰ ਸ਼ਿਕਾਇਤ ਕੀਤੀ ਹੈ, ਉਹਨਾਂ ਨੂੰ ਕਹੋ ਵੀ ਇਸ ਤਰ੍ਹਾਂ ਕਰੋ, ਤੂੰ ਪਿਛਲੇ 3 ਮਹੀਨੇ ਤੇ ਆਪਣੀ ਕਾਲ ਡਿਟੇਲ ਕਢਾ ਕੇ ਦਿਖਾ ਦੇ ਜੇ ਕਦੇ ਮੇਰੇ ਹਸਬੰਡ ਨੇ ਗੱਲ ਵੀ ਕੀਤੀ ਹੋਵੇ।
ਜੀ ਜੀ।
ਤੇ ਇੱਕ ਇੱਕ ਸਿੰਗਲ ਕੰਮ ਜਦ ਤੱਕ ਤੇਰੀ ਇੱਥੇ ਅਪਾਇੰਟਮੈਂਟ ਰਹੀ ਆ, ਇੱਕ ਇੱਕ ਸਿੰਗਲ ਕੰਮ ਉਹ ਕੱਢ ਕੇ ਦੱਸ ਦਵੇ ਵੀ ਆਹ ਕੰਮ ਮੈਂ ਉਹਨਾਂ ਦੇ ਕਹਿਣ ਤੇ ਗਲਤ ਕੀਤਾ।
ਜੀ ਜੀ,
ਠੀਕ ਹੈ ਜੀ।
ਠੀਕ ਹੈ ਨਾ? ਉਹ ਉਹਨਾਂ ਦਾ ਦੇਖੋ ਦੱਸਣਗੇ ਤਾਂ ਸਹੀ ਨਾ ਉਹ।
ਜੀ ਜੀ।
ਹੁਣ ਆਪਾਂ ਮਨਿੰਦਰ ਗੱਲ ਕਰ ਰਹੇ ਹਾਂ ਦੋਨੇ ਜਾਣੇ, ਤੁਸੀਂ ਮੈਨੂੰ ਕਹਿ ਰਹੇ ਹੋ ਵੀ ਤੁਸੀਂ ਇਸ ਕੰਮ ਲਈ ਮੈਨੂੰ ਦਬਾਅ ਪਾ ਰਹੇ ਹੋ, ਤੁਸੀਂ ਉਹ ਕੰਮ ਵੀ ਤਾਂ ਦੱਸੋਗੇ।
ਜੀ।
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 ਠੀਕ ਹੈ ਨਾ?
ਜੀ ਜੀ ਜੀ।
ਮੈਂ ਤਾਂ ਕਿਸੇ ਬਾਰੇ ਕੁਝ ਕਹਿਣਾ ਨਹੀਂ। ਉਹਨਾਂ ਨੂੰ ਕੋਈ ਇੱਕ ਸਿੰਗਲ ਕੰਮ ਦੱਸ ਦਿਓ ਵੀ ਜਿਹੜਾ ਤੁਹਾਡੇ ਤੋਂ ਵਿਧਾਇਕਾਂ ਨੇ ਗਲਤ ਤਰੀਕੇ ਨਾਲ ਕਰਵਾ ਲਿਆ।
ਠੀਕ ਹੈ।
ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਤੁਸੀਂ ਕਦੇ ਵੀ ਉਹਨਾਂ ਨੂੰ ਗਲਤ ਕੰਮ ਲਈ ਕਦੇ ਫੋਨ ਨਹੀਂ ਲਗਾਇਆ?
ਨਾ ਨਾ, ਮੈਂ ਨਹੀਂ।
ਠੀਕ ਹੈ ਜੀ, ਮਤਲਬ ਤੁਹਾਡੇ ਪਤੀ ਤੇ ਜਿਹੜੀ ਗੱਲ ਕਹੀ ਹੈ ਉਹਨਾਂ ਨੇ ਵੀ ਨਹੀਂ ਕਦੇ ਲਗਾਇਆ ਹੋਣਾ।
ਨੈਵਰ Never never. ਇਹਨਾਂ ਨੂੰ ਤਾਂ ਇਹੀ ਪੁੱਛ ਲਿਓ ਤੁਸੀਂ ਕਿ ਜੇ ਤੁਹਾਡੀ ਕਾਲ ਡਿਟੇਲ ਕਢਾ ਕੇ ਦੇਖ ਲਈਏ ਵੀ ਤੁਹਾਡੀ ਹਸਬੈਂਡ ਨਾਲ ਉਹਨਾਂ ਦੇ ਨਾਲ ਕਿੰਨੀ ਦੇਰ ਤੋਂ ਗੱਲ ਹੀ ਨਹੀਂ ਹੋ ਰਹੀ।
ਠੀਕ।
ਜੀ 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 ਜੀ
ਇਹ ਹਸਪੀਟਲ ਦੇ ਵਿੱਚ ਤਾਂ ਪੇਸ਼ੈਂਟ ਨੇ ਇਲਾਜ ਕਰਾਉਣਾ ਹੁੰਦਾ, ਇਹਦੇ 'ਚ ਸਾਡਾ ਕੀ ਇੰਟਰਵੈਂਸ਼ਨ?
ਜੀ। ਉਹ ਕਹਿੰਦੇ ਕੋਈ ਡੋਪ ਟੈਸਟ ਨੂੰ ਲੈ ਕੇ ਵੀ, ਪਾਸ ਕਰਾਉਣ ਨੂੰ ਲੈ ਕੇ ਉਸ ਤਰੀਕੇ ਦਾ ਦਬਾਅ ਜੀ।
ਨਾ ਨਾ, ਨੈਵਰ। ਇਹ ਤਾਂ ਦੇਖੋ, ਜਿਹੜੇ ਡੋਪ ਟੈਸਟ ਵਾਲੀ ਗੱਲ ਹੈ, ਇਹਦੇ ਵਿੱਚ ਬੜੀ ਦੇਰ ਤੋਂ, ਸਾਡੇ ਲੰਬੇ ਸਮੇਂ ਤੋਂ ਤਾਂ ਇੱਥੇ ਕੋਈ ਡੋਪ ਟੈਸਟ ਹੋ ਹੀ ਨਹੀਂ ਸੀ ਰਿਹਾ।
ਜੀ।
ਠੀਕ ਹੈ, ਐਸਾ ਕੁਝ ਨਹੀਂ ਹੋਇਆ।
ਜੀ ਜੀ ਜੀ।
ਜੇ ਉਹਨਾਂ ਨੂੰ ਕੋਈ ਡੋਪ ਟੈਸਟ ਤੁਹਾਡੇ ਕੋਲੇ ਪੋਜ਼ਿਟਿਵ ਹੈ, ਤੁਸੀਂ ਕਿਸੇ ਬੰਦੇ ਦਾ ਡੋਪ ਟੈਸਟ ਪੋਜ਼ਿਟਿਵ ਕੀਤਾ ਤੇ ਉਹ ਬੰਦਾ ਮੈਂ ਨੈਗੇਟਿਵ ਕਰਾਉਣ ਲਈ ਅਪਰੋਚ ਕੀਤਾ,
ਜੀ। ਜੀ।
ਜੀ
ਠੀਕ ਹੈ, ਤਾਂ you can, ਇੱਕ ਤੁਸੀਂ ਮੈਨੂੰ ਕਿਸੇ ਵੀ ਕਟਹਿਰੇ ਤੇ ਖੜੇ ਕਰ ਸਕਦੇ।
ਜੀ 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 ਜੀ।
ਠੀਕ ਹੈ ਨਾ? ਜੇ ਪਹਿਲਾਂ ਪੋਜ਼ਿਟਿਵ ਆਇਆ ਹੋਵੇ, ਮੈਂ ਲੈ ਕੇ ਗਈ ਹੋਵਾਂ, ਤੂੰ ਇਹਦਾ ਨੈਗੇਟਿਵ ਕਰ, ਉਹ ਮੈਨੂੰ ਦੱਸੇ, ਠੀਕ ਹੈ, ਬਈ ਭਾਈ ਜੀ ਇਹ ਪਹਿਲਾਂ ਪੋਜ਼ਿਟਿਵ ਸੀ, ਮੈਡਮ ਜਾਂ ਮੈਡਮ ਦੇ ਕਿਸੇ ਵੀ ਪਰਿਵਾਰ ਦੇ ਮੈਂਬਰ ਨੇ ਜ਼ੋਰ ਪਾਇਆ ਜੀ ਵੀ ਇਹਨੂੰ ਤਾਂ ਆਪੋਜ਼ਿਟ ਕਰੋ, ਤੇ ਉਹਦੇ ਲਈ ਮੈਂ ਜ਼ਿੰਮੇਵਾਰ ਆ, ਜਿਹੜੀ ਵੀ ਗੱਲ ਕਹੋਗੇ ਉਹ ਕਰੂੰਗੀ।
ਜੀ ਜੀ। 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 ਜੀ ਜੀ ਜੀ। ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ।
ਠੀਕ ਹੈ, Thank you Maninder ਜੀ, thank you.
ਠੀਕ ਹੈ।
ਠੀਕ, thank. ਤਾਂ ਵਿਧਾਇਕਾਂ ਨੇ ਕਿਹਾ ਕਿ ਉਹਨਾਂ ਨੂੰ ਚੈਲੰਜ ਹੈ ਮੇਰਾ, ਉਹਨਾਂ ਦਾ ਇਹ ਕਹਿਣਾ ਕਿ ਮੇਰਾ ਚੈਲੰਜ ਹੈ ਕਿ ਅੱਜ ਤੱਕ ਮੈਂ ਕਦੇ ਜਿਹੜਾ ਡੋਪ ਟੈਸਟ ਕਦੇ ਉਹਨਾਂ ਨੇ ਪੋਜ਼ੀਟਿਵ ਕੱਢਿਆ ਹੋਵੇ ਤੇ ਮੈਂ ਨੈਗੇਟਿਵ ਕਰਵਾਉਣ ਗਈ ਹੋਵਾਂ, ਜਾਂ ਮੇਰੇ ਪਤੀ ਨਾਲ ਉਹਨਾਂ ਦੀ ਕਦੇ ਗੱਲ ਵੀ ਹੋਈ ਹੋਵੇ, ਮੈਂ ਇਸ ਗੱਲ ਦਾ ਚੈਲੰਜ ਕਰਦੀ ਹਾਂ। ਸਾਰੇ ਦੋਸ਼ਾਂ ਨੂੰ ਉਹਨਾਂ ਨੇ ਨਕਾਰਿਆ, ਉਹਨਾਂ ਦਾ ਪੱਖ ਵੀ ਆ ਗਿਆ। ਸਿਵਲ ਸਰਜਨ ਦੀ ਤਾਂ ਚਿੱਠੀ ਤੋਂ, SMO ਦੀ ਤਾਂ ਚਿੱਠੀ ਤੁਹਾਡੇ ਸਾਹਮਣੇ ਹੈ। ਸੋ ਸਾਰੀ ਗੱਲ ਹੁਣ ਜਨਤਾ ਦੇ ਵਿੱਚ ਹੈ ਕਿ ਕੌਣ ਸਹੀ ਹੈ, ਕੌਣ ਗਲਤ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।